ਸਾਰਾ ਹਾਲਾਤ ਬਹੁਤ ਮੰਦੇ ਆ ਜੀ। ਬਾਰਿਸ਼ਾਂ ਦੇ ਨਾਲ ਗਰੀਬ ਘਰਾਂ ਦੀਆਂ ਛੱਤਾਂ ਟੈਲ ਬੱਤੇ ਡਿੱਗ ਰਹੇ ਆ ਜੀ, ਤੇ ਨਾ ਸਾਨੂੰ ਕੋਈ ਰੁਜ਼ਗਾਰ। ਅੱਜ ਮਹੀਨਾ ਹੋ ਗਿਆ ਜੀ, ਇੱਕ ਵੀ ਦਿਨ ਕੰਮ ਤੇ ਜਾ ਕੇ ਨਹੀਂ ਵੇਖਿਆ ਗਾ। ਕੋਈ ਪੈਸਾ ਨਹੀਂ ਸਾਡੇ ਕੋਲੇ, ਪਤਾ ਨਹੀਂ ਕਿਹੜੇ ਕਿ ਲੋਕਾਂ ਤੋਂ ਫੜ ਦੜ ਕੇ ਕੋਈ ਟਾਈਮ ਪਾਸ ਕਰ ਰਿਹਾ ਜੀ। ਹਰੇਕ ਬੰਦੇ ਤੋਂ ਪੁੱਛ ਲਓ, ਕਿਸੇ ਦੀ ਜੇਬ 'ਚ ਕੋਈ ਰੁਪਈਆ ਨਹੀਂਗਾ।
10 ਰੁਪਏ ਚਾਹ ਪੀਣ ਨੂੰ ਜੇਬ 'ਚ ਹੈ ਨਹੀਂ, ਪਤਾ ਨਹੀਂ ਕਿਵੇਂ ਬੱਚਿਆਂ ਨੂੰ ਪਾਲਦੇ ਪਏ ਆ, ਕਿਵੇਂ ਨਹੀਂ ਪਾਲਦੇ।
ਉਹੀ ਗੱਲ ਹੈ, ਫਿਰ ਪਰਿਵਾਰ ਕਿਵੇਂ ਚੱਲਦਾ ਹੋਊ ਤੁਹਾਡਾ, ਕਿਵੇਂ ਪਾਲ?
ਬਸ ਉਵੇਂ ਜੀ, ਕਿਵੇਂ ਨਾ ਕਿਵੇਂ ਕਿਸੇ ਤੋਂ ਫੜ ਦੜ ਕੇ, ਜਿਵੇਂ ਆ ਵੀਰ ਨੇ ਕਿਹਾ ਵੀ ਫੜ ਦੜ ਕੇ ਕਿਸੇ ਤੋਂ ਮੰਗ ਤੰਗ ਕੇ ਕਿਵੇਂ ਨਾ ਕਿਵੇਂ ਆਪਦਾ ਟਾਈਮ ਪਾਸ ਕਰੀ ਜਾਂਦੇ ਆ।
ਝੋਨੇ ਡੁੱਬੇ ਆ, ਪੈਲੀਆਂ ਗਲ ਗਈਆਂ ਨਾ, ਉਹਨਾਂ ਨੂੰ ਤਾਂ ਕਹਿ ਦਿੰਦੇ ਸੀ ਉਹ ਦੇ ਦਿਆਂਗੇ, ਮੰਨ ਕੇ ਚੱਲੋ ਵੀ ਜਿਹੜਾ ਉਹਨਾਂ ਨੂੰ ਘਾਟਾ ਪਿਆ ਉਹ ਪੂਰਾ ਕਰ ਦਿਆਂਗੇ, ਪਰ ਸਾਡੇ ਲਈ ਵੀ ਵੇਖਣ ਵੀ ਜਿਹੜਾ ਸਾਨੂੰ ਘਾਟਾ ਪੈ ਰਿਹਾ ਇਸ ਟਾਈਮ ਉਹ ਕੌਣ ਪੂਰਾ ਕਰੂਗਾ।
ਤਾਂ ਲਗਾਤਾਰ ਜਿਹੜਾ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ, ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਅਲਰਟ ਵੀ ਜਿਹੜਾ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲਗਾਤਾਰ ਜਿਹੜੀਆਂ ਬਰਸਾਤਾਂ ਜਿਹੜੀਆਂ ਚੱਲਣਗੀਆਂ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਜਿਹੜੇ ਲੇਬਰ ਦੇ ਵਿੱਚ ਜਿਹੜੇ ਮਜ਼ਦੂਰ ਲੋਕ ਨੇ ਆ ਇੱਥੇ ਖੜੇ ਨੇ, ਕਿਉਂਕਿ ਦਿਹਾੜੀਦਾਰ ਨੇ, ਵੱਖ-ਵੱਖ ਪਿੰਡਾਂ ਤੋਂ ਇੱਥੇ ਪਹੁੰਚਦੇ ਨੇ। ਤਾਂ ਇਹਨਾਂ ਵੱਲੋਂ ਮਜ਼ਦੂਰੀ ਕਰਕੇ ਆਪਦਾ ਪਰਿਵਾਰ ਦਾ ਜਿਹੜਾ ਪੇਟ ਪਾਲਣਾ ਹੁੰਦਾ, ਪਰਿਵਾਰ ਚਲਾਉਣਾ ਹੁੰਦਾ। ਪਰ ਆਹ ਦੇਖ ਸਕਦੇ ਹੋ ਤੁਸੀਂ, ਹੁਣ ਸਮਾਂ ਜਿਹੜਾ 11:30 ਦਾ ਹੋ ਚੁੱਕਿਆ ਹੈ, ਪਰ ਹਜੇ ਤੱਕ ਵੀ ਜਿਹੜਾ ਇਹਨਾਂ ਨੂੰ ਅੱਜ ਦੀ ਦਿਹਾੜੀ ਦਾ ਜਿਹੜਾ ਦਿਨ ਇਹਨਾਂ ਨੂੰ ਨਹੀਂ ਮਿਲਿਆ। ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੋਗੇ, ਕਿਉਂਕਿ ਕਿਸ ਤਰੀਕੇ ਦੇ ਹਾਲਾਤ ਚੱਲ ਰਹੇ ਹੁਣ?
ਸਾਰਾ ਹਾਲਾਤ ਬਹੁਤ ਮੰਦੇ ਆ ਜੀ। ਬਾਰਿਸ਼ਾਂ ਦੇ ਨਾਲ ਗਰੀਬ ਘਰਾਂ ਦੀਆਂ ਛੱਤਾਂ ਟੈਲ ਬੱਤੇ ਡਿੱਗ ਰਹੇ ਆ ਜੀ, ਤੇ ਨਾ ਸਾਨੂੰ ਕੋਈ ਰੁਜ਼ਗਾਰ। ਅੱਜ ਮਹੀਨਾ ਹੋ ਗਿਆ ਜੀ, ਇੱਕ ਵੀ ਦਿਨ ਕੰਮ ਤੇ ਜਾ ਕੇ ਨਹੀਂ ਵੇਖਿਆ ਗਾ। ਕੋਈ ਪੈਸਾ ਨਹੀਂ ਸਾਡੇ ਕੋਲੇ, ਪਤਾ ਨਹੀਂ ਕਿਹੜੇ ਕਿ ਲੋਕਾਂ ਤੋਂ ਫੜ ਦੜ ਕੇ ਕੋਈ ਟਾਈਮ ਪਾਸ ਕਰ ਰਿਹਾ ਜੀ। ਹਰੇਕ ਬੰਦੇ ਤੋਂ ਪੁੱਛ ਲਓ, ਕਿਸੇ ਦੀ ਜੇਬ 'ਚ ਕੋਈ ਰੁਪਈਆ ਨਹੀਂਗਾ। ਬਹੁਤ ਮੰਦੇ ਹਾਲਾਤ ਆ ਜੀ। ਉਧਰ ਤਾਂ ਜਿਹੜੇ
ਨੂੰ ਜੇਬ 'ਚ ਹੈ ਨਹੀਂ ਜੀ, 10 ਰੁਪਏ ਚਾਹ ਪੀਣ ਨੂੰ ਜੇਬ 'ਚ ਹੈ ਨਹੀਂ, ਪਤਾ ਨਹੀਂ ਕਿਵੇਂ ਬੱਚਿਆਂ ਨੂੰ ਪਾਲਦੇ ਪਏ ਆ, ਕਿਵੇਂ ਨਹੀਂ ਪਾਲਦੇ।
ਉਹੀ ਗੱਲ ਹੈ, ਫਿਰ ਪਰਿਵਾਰ ਕਿਵੇਂ ਚੱਲਦਾ ਹੋਊ ਤੁਹਾਡਾ, ਕਿਵੇਂ ਪਾਲ?
ਬਸ ਉਵੇਂ ਜੀ, ਕਿਵੇਂ ਨਾ ਕਿਵੇਂ ਕਿਸੇ ਤੋਂ ਫੜ ਦੜ ਕੇ, ਜਿਵੇਂ ਆ ਵੀਰ ਨੇ ਕਿਹਾ ਵੀ ਫੜ ਦੜ ਕੇ ਕਿਸੇ ਤੋਂ ਮੰਗ ਤੰਗ ਕੇ ਕਿਵੇਂ ਨਾ ਕਿਵੇਂ ਆਪਦਾ ਟਾਈਮ ਪਾਸ ਕਰੀ ਜਾਂਦੇ ਆ।
ਤੇ ਇੱਕ ਮਜ਼ਦੂਰੀ ਤੁਹਾਡੀ ਕਿਉਂ ਨਹੀਂ ਚੱਲ ਰਹੀ, ਕਾਰਨ ਕੀ ਹੈ? ਬਰਸਾਤ ਕਰਕੇ ਹੈ ਜਾਂ ਹੋਰ ਕੋਈ ਕੰਮ?
ਜਦੋਂ ਬਰਸਾਤਾਂ ਕਰਕੇ ਗਾਹਕ ਸਵੇਰੇ ਆਉਂਦਾ ਨਹੀਂ, ਅਗਲਾ ਮੀਂਹ ਕਰਕੇ ਕੰਮ ਹੀ ਨਹੀਂ ਚਲਾਉਂਦਾ ਜੀ।
ਕੰਮਕਾਜ ਸਾਰੇ ਬੰਦ ਹੋ ਗਏ।
ਹਾਂਜੀ।
ਉਧਰ ਪਾਣੀ ਨੇ ਮਾਰਿਆ ਪਿਆ, ਇੱਧਰ ਬਰਸਾਤਾਂ ਨੇ ਮਾਰਿਆ ਪਿਆ।
ਹਾਂਜੀ, ਕੁਛ ਨਹੀਂ, ਕੰਮਕਾਰ ਕੋਈ ਨਹੀਂ ਚੱਲਦਾ ਜੀ। ਜੇ ਕਿਸੇ ਤੋਂ ਮਜ਼ਦੂਰੀ ਮੰਗਦੇ, ਉਹ ਵੀ ਕੋਈ ਚੱਜ ਨਾਲ ਨਹੀਂ ਦੇ ਰਿਹਾ ਜੀ। ਠੀਕ ਹੈ ਜੀ। ਅੱਡੋ ਅੱਡ ਕੀ ਨਾਲ ਜੇ ਕੋਈ ਲਿਜਾਂਦਾ ਤਾਂ ਕਹਿ ਦਿੰਦੇ ਸਾਰੇ ਦਿਨ ਦਾ 300 ਦੇਵਾਂਗੇ, ਬਸ ਸਾਰਾ ਉਹ ਚੱਕਦੇ ਹੀ, ਫਾਇਦਾ ਚੱਕਦੇ ਜਿਹੜੀ ਗੱਲ ਹੈ ਜੀ, ਮਾੜੇ ਦਿਨਾਂ ਦਾ ਜੀ।
ਹਾਂਜੀ, ਬਹੁਤ ਮਹਿੰਗਾਈ ਆ ਜੀ, ਤੰਗੀ ਬਹੁਤ ਆ, ਲੇਬਰ ਦੀ ਦਿਹਾੜੀ ਲੱਗਦੀ ਨਹੀਂ ਗੀ, ਹੈਂ, ਬਹੁਤ ਬੁਰਾ ਹਾਲ ਹੈ।
ਹਾਂਜੀ ਸਾਹਿਬ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਸਾਡਾ ਕੋਈ ਨਾ ਕੋਈ ਮੰਨ ਕੇ ਚੱਲੋ ਵੀ ਕੀਤਾ ਜਾਵੇ ਹੱਲ। ਹੁਣ ਜਿਨ੍ਹਾਂ ਦੇ ਝੋਨੇ ਡੁੱਬੇ ਆ, ਪੈਲੀਆਂ ਗਲ ਗਈਆਂ ਨਾ, ਉਹਨਾਂ ਨੂੰ ਤਾਂ ਕਹਿ ਦਿੰਦੇ ਸੀ ਉਹ ਦੇ ਦਿਆਂਗੇ, ਮੰਨ ਕੇ ਚੱਲੋ ਵੀ ਜਿਹੜਾ ਉਹਨਾਂ ਨੂੰ ਘਾਟਾ ਪਿਆ ਉਹ ਪੂਰਾ ਕਰ ਦਿਆਂਗੇ, ਪਰ ਸਾਡੇ ਲਈ ਵੀ ਵੇਖਣ ਵੀ ਜਿਹੜਾ ਸਾਨੂੰ ਘਾਟਾ ਪੈ ਰਿਹਾ ਇਸ ਟਾਈਮ, ਉਹ ਕੌਣ ਪੂਰਾ ਕਰੂਗਾ? ਸਰਕਾਰ ਦਾ ਹੱਕ ਆ ਵੀ ਸਾਡੇ ਲਈ ਵੀ ਗੌਰ।
ਇਹ ਪਿੰਡਾਂ 'ਚ ਕਿਰਾਇਆ ਲਾ ਕੇ ਵੀ ਆਉਂਦੇ ਜੀ, ਮੰਗ ਤੰਗ ਕੇ ਕਿਰਾਇਆ ਲਾ ਕੇ ਆ ਜਾਂਦੇ, ਦਿਹਾੜੀ ਨਹੀਂ ਲੱਗਦੀ, ਫਿਰ ਵੀ ਵਿਚਾਰੇ ਵਾਪਸ ਪਿੰਡਾਂ ਨੂੰ ਮੁੜ ਜਾਂਦੇ ਆ। ਕਿਰਾਇਆ ਦਾ ਮੰਗ ਤੰਗ ਕੇ ਕਿਵੇਂ ਨਾ ਕਿਵੇਂ ਕਿਸ ਤੋਂ ਲੈ ਆਉਂਦੇ, ਕਿਵੇਂ ਰੋਜ਼ਗਾਰ ਆਪਦਾ ਤੋਰਦੇ ਆ, ਕਿਵੇਂ ਆਪਦੇ ਬੱਚੇ ਪਾਲਦੇ ਪਏ, ਕਿਵੇਂ ਨਹੀਂ ਪਾਲਦੇ ਪਏ, ਉਸ ਗੱਲ ਦਾ ਆਪਾਂ ਨੂੰ ਨਹੀਂ ਪਤਾ। ਚਲੋ ਆਪਦਾ ਆਪਦਾ ਘਰ ਦਾ ਪਰਦਾ ਹੁੰਦਾ, ਕਿਰਾਇਆ ਪਿੰਡਾਂ ਤੋਂ ਲਾ ਕੇ ਆਉਂਦੇ, ਮੰਗ ਤੰਗ ਕੇ ਕਿਸੇ ਤੋਂ ਮੰਗ ਕੇ ਲੈ ਆਉਂਦੇ, ਕਿਵੇਂ ਨਹੀਂ ਮੰਗ ਕੇ ਲਿਆਂਦੇ।
ਕਿਵੇਂ ਪਰਿਵਾਰ
ਹੁਣ ਪਰਿਵਾਰ ਜੀ ਹੁਣ ਆਈ ਆਈ ਬਸ ਫੜ ਦੜ ਕੇ ਹੀ ਪਰਿਵਾਰ ਚੱਲਣਾ ਜੀ। ਚਲੋ ਉਧਰ ਤਾਂ ਪਾਣੀ ਆਇਆ ਜੀ, ਚੱਲ ਬਹੁਤ ਹੀ ਜ਼ਿਆਦਾ ਮਾੜੀ ਗੱਲ ਆ। ਚਲੋ ਉੱਥੇ ਤਾਂ ਰਾਸ਼ਨ ਪਾਣੀ ਜਾਈ ਜਾਂਦਾ, ਚਲੋ ਟਾਈਮ ਪਾਸ ਹੋਈ ਜਾਂਦਾ। ਇੱਥੋਂ ਦੇ ਹਾਲਾਤ ਇਦੋਂ ਵੀ ਜ਼ਿਆਦਾ ਮਾੜੇ ਆ, ਕੋਈ ਕੰਮ ਕਰਨ ਵਾਲੀ ਜ਼ਿਆਦਾ ਹੋਏ ਪਏ ਆ ਜੀ।
ਕੋਈ ਡਿਮਾਂਡ ਕਰਦੇ ਆ ਸਰਕਾਰਾਂ ਅੱਗੇ?
ਸਰ, ਸਾਨੂੰ ਸਰਕਾਰ ਨੂੰ ਚਾਹੀਦਾ ਜੀ, ਸਾਨੂੰ ਸਾਰੇ ਗਰੀਬ ਭਾਈਚਾਰਿਆਂ ਨੂੰ ਜੀ ਕੋਈ ਰੁਜ਼ਗਾਰ ਦਿੱਤਾ ਜਾਵੇ ਜੀ,
ਜਾਂ ਕੋਈ ਅੱਜ ਦੇ ਕੋਈ।
ਅਸੀਂ ਕੁਛ ਨਹੀਂ ਮੰਗਦੇ ਉਹਨਾਂ ਤੋਂ, ਸਿਰਫ ਇਹੀ ਮੰਗਦੇ ਵੀ ਸਾਨੂੰ ਰੁਜ਼ਗਾਰ ਅਸੀਂ ਆਪਦੀ।
ਰੁਜ਼ਗਾਰ ਦਿੱਤਾ ਜਾਵੇ।
ਤਾਂ ਸੁਣਿਆ ਤੁਸੀਂ, ਤੁਹਾਡੇ ਸਾਹਮਣੇ ਤਸਵੀਰ ਜਿਹੜੀ ਲਿਆਂਦੀ ਹੈ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਜਿਹੜੇ ਮਜ਼ਦੂਰ ਨੇ, ਲੇਬਰ ਵਾਲੇ ਨੇ, ਤੇ ਉਹ ਅੱਜ ਵੀ ਜਿਹੜੇ ਜਿੱਥੇ, ਕਿਉਂਕਿ ਇਹ ਉਹਨਾਂ ਦਾ ਜਿਹੜਾ ਸਟੇਸ਼ਨ ਬਣਿਆ, ਇੱਥੇ ਪਹੁੰਚਦੇ ਆ, ਇੱਥੋਂ ਹੀ ਜਿਹੜਾ ਇਹਨਾਂ ਨੂੰ ਲੋਕ ਜਿਹੜੇ ਕੰਮਕਾਜ ਕਰਵਾਉਣ ਵਾਸਤੇ ਇਹਨਾਂ ਨੂੰ ਲੈ ਕੇ ਜਾਂਦੇ ਆ, ਪਰ ਹਜੇ ਵੀ ਇੱਥੇ ਇਹ ਖੜੇ ਆ ਕਿਉਂਕਿ ਅੱਧੀ ਦਿਹਾੜੀ ਲੰਘ ਚੁੱਕੀ ਹੈ। ਹੁਣ ਬਰਸਾਤਾਂ ਦਾ ਮੌਸਮ ਚੱਲਦੇ ਤੇ ਲੋਕਾਂ ਦੇ ਜਿਹੜੇ ਕੰਮਕਾਜ ਆ ਉਹ ਵੀ ਇੱਕ ਤਰੀਕੇ ਦੇ ਨਾਲ ਬੰਦ ਹੋ ਚੁੱਕੇ ਨੇ। ਤਾਂ ਉਸ ਨੂੰ ਲੈ ਕੇ ਜਿਹੜਾ ਇਹਨਾਂ ਦਾ ਮੌਜੂਦਾ ਸਥਿਤੀ ਬਹੁਤ ਜਿਹੜੇ ਹਾਲਾਤ ਮਾੜੇ ਹੋ ਚੁੱਕੇ ਨੇ। ਹੁਣ ਦੱਸਿਆ ਇਹਨਾਂ ਨੇ, ਸਾਡੇ ਜਿਹੜੇ ਪਰਿਵਾਰ ਹੈ ਇਸ ਤੋਂ ਚੱਲਦੇ ਸੀਗੇ, ਅਸੀਂ ਦਿਹਾੜੀ ਮਜ਼ਦੂਰੀ ਕਰਦੇ ਸਾਡੇ ਪਰਿਵਾਰ ਚੱਲਦੇ ਸੀਗੇ, ਪਰ ਹੁਣ ਸਾਡੇ ਪਰਿਵਾਰਾਂ ਦਾ ਜਿਹੜਾ ਹਾਲਾਤ ਬਹੁਤ ਨਾਜ਼ੁਕ ਹੋ ਚੁੱਕੇ ਨੇ। ਤਾਂ ਦੇਖਦੇ ਹਾਂ ਹੁਣ ਜਿਵੇਂ ਇਹਨਾਂ ਨੇ ਜਿਹੜੀ ਸਰਕਾਰਾਂ ਅੱਗੇ ਬੇਨਤੀ ਕੀਤੀ ਹੈ, ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਕਿਤੇ ਨਾ ਕਿਤੇ ਜੇਕਰ ਉਹ ਇਹਨਾਂ ਦੀ ਮਦਦ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜੇ ਇਹਨਾਂ ਦੇ ਪਰਿਵਾਰ ਆ ਜਿਹੜਾ ਲਗਾਤਾਰ ਚੱਲ ਸਕਣ, ਉਹਨਾਂ ਨੂੰ ਕੋਈ ਵੀ ਜਿਹੜੇ ਨਾਜ਼ੁਕ ਉਹਨਾਂ ਦੇ ਹਾਲਾਤ ਨਾ ਬਣਨ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।